ਉਹ ਕਹਿੰਦੇ ਆ ਅਕਾਲੀ ਦਲ ਦੇ ਲੀਡਰਾਂ ਨੂੰ ਅਸੀਂ ਪਿੰਡਾਂ ਚੋਂ ਨਿਕਲਣ ਦੇਵਾਂਗੇ, ਅਸੀਂ ਮੈਂਬਰਾਂ ਨੂੰ ਘਰੋਂ ਘੇਰਾ ਕਰਾਂਗੇ। ਮੈਂ ਕਿਹਾ ਜੇ ਹਿੰਮਤ ਹੈ, ਜੇ ਹਿੰਮਤ ਹੈ ਤੇ ਇੱਕ ਵਰਕਰ ਸਾਡੇ ਤਰਫ ਝਾਕ ਕੇ ਵੀ ਦੇਖ ਲੈਣ, ਜੇ ਹਿੰਮਤ ਹੈ। ਮੈਂ ਤੁਹਾਨੂੰ ਗਰੰਟੀ ਦਿੰਦਾ, ਇਹਨਾਂ ਦੀ ਤਾਕਤ ਤਾਂ ਤੁਸੀਂ ਦੇਖ ਹੀ ਲਈ ਹੈ। 30 ਬੰਦੇ ਅੰਦਰ ਕੀਤੇ ਐ, ਐ ਜਮਾਂ ਸ਼ਾਂਤੀ ਪੰਜਾਬ 'ਚ। ਇਹਨਾਂ ਦੀ ਘਰ ਵਾਲੀਆਂ ਵੀ ਇਹਨਾਂ ਨੂੰ ਮਿਲਣ ਨਹੀਂ ਗਈਆਂ, ਤੇ ਜਿਹੜੇ ਦੋ ਚਾਰ ਹੋਰ ਭੱਜੇ ਫਿਰਦੇ ਐ, 5-4 ਦਿਨ ਦੀ ਖੇਡ ਉਹ ਹੈ। ਇਹਨਾਂ ਕਿਸੇ ਦੇ ਪੱਲੇ ਕੁਛ ਨਹੀਂ। ਮੈਂ ਇਹਨਾਂ ਦੇ ਘਰ ਵਾਲੀਆਂ ਵੀ ਆਖੇ ਨਹੀਂ ਲੱਗਦੀਆਂ ਜਿਹੜੀਆਂ ਤੁਰੇ ਫਿਰਦੇ ਐ। ਤੇ ਫਿਰ ਇਹ ਟਾਕਰਾ ਅਕਾਲੀ ਦਲ ਦਾ ਕਰਨਾ ਚਾਹੁੰਦੇ ਆ। ਉਹਨਾਂ ਨੂੰ ਪਤਾ ਨਹੀਂ ਆ ਸ਼ਹੀਦਾਂ ਦੀ ਜਥੇਬੰਦੀ ਅਕਾਲੀ ਦਲ ਹੈ, ਉਹਨਾਂ ਵਾਂਗੂ ਨਕਲੀ ਲੋਕਾਂ ਦੀ ਨਹੀਂ।
ਇਹ ਜਿਹੜਾ ਸਾਨੂੰ ਜ਼ਲੀਲ ਕਰ ਰਹੇ ਆ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ, ਇਹ ਤੈਨੂੰ ਮਹਿੰਗਾ ਪੈਣਾ ਤੇ ਇੱਕ ਦਿਨ ਉਹ ਵੀ ਆਊਗਾ ਕਿ ਜਿਹੜੇ ਤੈਨੇ ਜ਼ੁਲਮ ਕੀਤੇ ਆ, ਇਹਦਾ ਮੁਆਵਜ਼ਾ ਦੇਣਾ ਪਊਗਾ।